ਮੰਜੂ,
ਕੀ ਹੋਇਆ? ਬੜੀ ਆਵਾਜ਼ਾਂ ਆਉਂਦੀਆਂ ਪਈਆਂ ਵਾ ਉਹਨਾਂ ਦੀਆਂ।
ਝਾਈ ਨੂੰ ਕੀ ਹੋਇਆ?
ਦੇਖਦੇ ਆ।
ਸੱਚੀ ਆ ਭੈਣ ਜੀ ਪਤਾ ਨਹੀਂ ਕੀ ਕਰਦੇ, ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ। ਇਹਨਾਂ ਨੂੰ ਪਤਾ ਨਹੀਂ ਕੋਈ ਹੋਰ ਕੰਮ ਹੀ ਨਹੀਂ ਕੋਈ ਹੈਗਾ।
ਇੱਕ ਕੰਮ ਜੋ ਹੈਗਾ ਲੜਨ ਦਾ, ਹੋਰ ਥੋੜੀ ਕੋਈ ਕੰਮ ਹੈ।
ਚੱਲ ਤੁਰ ਵੇਖੀਏ, ਝਾਈ ਵੀ ਬਹੁਤ ਗਰਮ ਹੋਈ ਪਈ ਹੈ।
ਧਿਆਨ ਨਾਲ ਵੇਖਣਾ।
ਚਲੋ ਤੁਸੀਂ ਵੀ ਜਾ ਕੇ ਕਮਰੇ ਬੈਠੋ ਆਪਣੇ।
ਉਹ ਚੱਲ ਨੀ ਚੱਲ, ਬਹਿ ਪਰੇ ਹੋ ਕੇ ਤੂੰ।
ਬਹਿ ਜਾਓ ਤੁਸੀਂ ਵੀ ਜਾ ਕੇ।
ਆਹ ਚੱਲ ਤੂੰ ਹੀ ਬਹਿ ਜਾ ਹੈ।
ਐਵੇਂ ਦਿਮਾਗ ਖਾਧਾ ਹੈ, ਸਵੇਰੇ ਸਵੇਰੇ ਸ਼ੁਰੂ ਹੋ ਜਾਂਦੇ ਆ।
ਕੀ ਹੋਇਆ ਤੁਹਾਨੂੰ?
ਆਹ ਆਹ ਨੀ
ਪਤਾ ਥੋ ਕਿਸੇ ਗੱਲ ਦਾ ਲੱਗਦਾ ਨਹੀਂ, ਐਵੇਂ ਬੋਲਦੇ ਰਹਿੰਦੇ ਆ।
ਇੱਕ ਮਿੰਟ ਝਾਈ ਜੀ, ਇੰਨਾ ਤੁਸੀਂ ਬੁਲਟ ਜਦੋਂ ਦੀ ਆਪਾਂ ਵਿਆਹੀ ਆਏ ਤੁਹਾਨੂੰ ਤਾਂ ਕਦੇ ਬੋਲਦੇ ਵੇਖਿਆ, ਲੜਦੇ ਵੇਖਿਆ, ਤੇ ਅੱਜ ਪਹਿਲੀ ਵਾਰੀ।
ਆਹੋ,
ਨੀ ਆ ਮੈਂ ਦੱਸ, ਮੈਂ ਕੰਨਾਂ ਨੂੰ ਕਹਿੰਦੀ ਮੈਂ ਬੋਲਣ ਜੋਗੀ ਨਹੀਂ ਹੈਗੇ।
ਬੋਲਣ ਜੋਗੇ ਹੋਣ ਤੇ ਬੋਲਣ ਨਾ। ਆ ਬੋਲਣ ਜੋਗੇ ਹੋਣ ਤੇ ਬੋਲਣ ਨਾ।
ਮੈਂ ਤੇ ਤੇਰੇ ਵਰਗੀ ਨੂੰ ਸਿੱਧਿਆ ਕਰ ਦੇਵਾਂ।
ਆ ਸਿੱਧੇ ਕਰ ਦਵਾਂ, ਸਿੱਧੇ ਕਰ ਤੇ ਸਕੇ ਨਹੀਂ, ਨਾਟਕ ਕਰਦੇ ਸਨ ਜਿਹੜੀ ਰਾਤ ਦਿਨ ਗਲਤੀਆਂ ਕਰਦੇ ਪਏ।
ਆਹੋ, ਤੂੰ ਕੌਣ ਹੁੰਦੀ ਹੈ? ਨੀ ਆਹ ਆਹ ਉਹ ਕਹਿ, ਉਹ ਚੱਲ ਚੱਲ ਬਹਿ ਜਾ ਰਮਾਨ ਨਾਲ ਉੱਥੇ।
ਬੈਠ ਜਾ, ਚੱਲ ਬੈਠੋ ਜਾ ਕਮਰੇ ਆਪਣੇ।
ਆ ਮੈਂ ਬਹਿ ਮੰਜੂ, ਮੈਂ ਤੈਨੂੰ ਗੱਲ ਦੱਸਾਂ।
ਰੌਲਾ ਪਾਇਆ ਐਵੇਂ
ਚੁੱਪ ਕਰੋ, ਚੁੱਪ
ਆਹੋ
ਦਿਮਾਗ
ਕਰੋ, ਚੁੱਪ ਕਰੋ,
ਹੈ
ਖਾ ਜਾਂਦੇ ਆ।
ਚੁੱਪ ਕਰੋ ਭੈਣ ਜੀ, ਨਾ ਬੋਲੋ। ਕਿਉਂ ਬਹੁਤਾ ਬੋਲਦੇ ਪਏ ਹੋ?
ਨਹੀਂ
ਉਹ ਚੁੱਪ ਕਰ, ਤੈਨੂੰ ਸੁਆਹ ਪਤਾ ਕਿਸੇ ਗੱਲ ਦਾ।
ਮੇਰੀ ਗੱਲ ਸੁਣੋ ਝਾਈ ਜੀ, ਗੱਲ ਹੋਈ ਕੀ ਆ? ਕਿਉਂ ਇੰਨਾ ਲੜਨ ਡੇ ਜੇ?
ਆਹੋ।
ਕੀ ਤੁਸੀਂ ਘਰ ਦੇ ਆਪਣੇ ਘਰ ਦੇ ਵਿੱਚ ਮਹਾਭਾਰਤ ਲਾਈ ਹੋਈ ਜੇ?
ਮਹਾਭਾਰਤ, ਇੱਥੇ ਮਹਾਭਾਰਤ ਜ਼ਿਆਦਾ ਕੰਮ ਹੋ ਗਿਆ ਈ।
ਓਹੋ, ਹੋਇਆ ਕੀ? ਗੱਲ ਦੱਸੋ ਤੇ ਸਹੀ।
ਮੈਂ ਤੈਨੂੰ ਸਾਰੀ ਗੱਲ ਦੱਸਦੀ ਆ। ਹੈ ਇਹ ਆਪਣੀ ਨਾ ਚੌਧਰਪੁਣਾ ਜਿਹੜਾ ਜਮਾਂਦੀ ਹੈ ਨਾ, ਤੇ ਮੈਂ ਇਸ ਘਰ 'ਚ ਚੱਲਣ ਨਹੀਂ ਦੇਣਾ।
ਹਾਂ
ਚੱਲਣ ਨਹੀਂ ਦੇਣਾ।
ਆਹੋ, ਉਹ ਮੈਂ ਕਿਹਾ ਵੀ ਇਹ ਪਤਾ, ਮੈਂ ਤੈਨੂੰ ਸਾਰੀ ਗੱਲ ਦੱਸਦੀ ਆ।
ਉਹ ਵੇਖ ਲੈ ਇੱਕ ਦੀ ਚੱਲਦੀ ਹੈ, ਉਹ ਮੈਂ ਵੇਖ ਲਾਂਗੀ, ਵੇਖ ਲਾਂਗੀ ਕਿਹਦੀ ਚੱਲਦੀ ਹੈ।
ਇਹਨੇ
ਭੈਣ ਜੀ ਚੁੱਪ ਕਰੋ, ਸੁਣ ਤੇ ਲੈਣ ਦੋ ਗੱਲ ਕਹਿਣ ਕੀ ਡੇ, ਲੜਾਈ ਦੀ ਵਜ੍ਹਾ ਕੀ ਹੈ?
ਨਹੀਂ, ਸਿਆਣਾ ਝਾਈ ਨੂੰ ਕਦੀ ਬੋਲਦੇ ਦੇਖਿਆ ਨਹੀਂ, ਤੁਸੀਂ ਬੁਲਾਣਾ ਨਾਲ ਮਜਬੂਰ ਕੀਤਾ ਨਾ, ਅੱਧੇ ਅਗਲੇ ਬੋਲਦੇ ਪਏ ਆ।
ਆ
ਆ ਬੋਲਦੇ ਪਏ, ਬੋਲਣ ਜੋਗੇ ਹੁੰਦੇ ਤੇ ਬੋਲਦੇ ਨਾ, ਅੱਜ ਤੱਕ
ਤੇ ਹੋਰ ਕੀ ਹੈ? ਆ ਉਹ
ਓਹੋ
ਬੋਲਦੇ ਹੁੰਦੇ ਤੇ ਹਾਲਾਤ ਹੀ ਨਾ ਪਹੁੰਚਦੇ।
ਆ
ਭੈਣ ਜੀ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਇਹ ਤਾਂ ਮੰਜੂ ਖਾਮਖਾ ਲੜਾਈ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਦੀ ਤੁਸੀਂ ਗੱਲਾਂ ਕਰਨ ਡਏ ਜੇ।
ਮੈਂ ਤੈਨੂੰ ਜਸਵੀਰ ਸਾਰੀ ਗੱਲ ਦੱਸਦੀ ਆ।
ਹਾਂ,
ਇਹਨੇ ਨਾ ਮਿੰਨੀ ਨੂੰ ਸੱਦਿਆ।
ਮਿੰਨੀ ਕੌਣ?
ਨੀ ਉਹ ਰਿਸ਼ਤੇ ਜਿਹੜੀ ਕਰਾਂਦੀ ਐ।
ਇਹ ਜੇ ਨਾਲ ਦੀ ਗਲੀ ਚ ਰਹਿੰਦੀ, ਰਿਸ਼ਤੇ ਕਰਾਂਦੀ ਐ।
ਮਿੰਨੀ ਆਪਣੇ ਘਰ ਕੀ ਕਰ? ਝਾਈ ਜੀ ਤੁਸੀਂ ਤੇ ਐਵੇਂ ਹੀ ਲੜੀ ਜਾਂਦੇ ਜੇ। ਮੰਜੂ ਮੈਂ ਤੈਨੂੰ ਕਰਨੀ ਹੈ ਨਾ ਕਿ ਭੈਣ ਜੀ ਉਤਰਾ ਸਾਡੇ ਨਾਲ ਜਿੰਨਾ ਮਰਜ਼ੀ ਲੜਦੇ ਆ, ਪਰ ਵੇਖ ਲੈ ਇਹਨਾਂ ਨੂੰ ਸਾਹਿਲ ਦੀ ਫਿਕਰ ਹੈਗੀ ਓ, ਰਿਸ਼ਤੇ ਵਾਸਤੇ ਕਿਹਾ ਇਹਨਾਂ ਨੇ ਸਾਹਿਲ ਦੇ।
ਹਾਂ, ਤੇ ਭੈਣ ਜੀ ਆਪਦਾ ਕਹਿ ਦਿੰਦੇ ਤੁਸੀਂ ਸਾਈ ਦਾ ਰਿਸ਼ਤਾ ਕਰਾਉਣਾ ਸੀ
ਨੀ ਸਾਹਿਲ ਤੂੰ
ਆ ਤੇ ਝਾਈ ਜੀ ਚ ਲੜਨ ਵਾਲੀ ਕਿਹੜੀ ਗੱਲ ਆ?
ਤੇ ਦੱਸ। ਚਲੋ ਹੋ ਗਿਆ ਨਾਲ।
ਨੀ ਸਾਹਿਲ ਦਾ ਰਿਸ਼ਤੇ ਛੱਡ, ਮੈਂ ਜਿਹੜੀ ਆਪਣੇ ਘਰ ਕੁੜੀ ਹੈ ਨਾ ਕਿਰਨ, ਨੀ ਇਹਨੇ ਉਹਦੇ ਰਿਸ਼ਤੇ ਬਾਰੇ ਗੱਲ ਕੀਤੀ।
ਕਿਰਨ, ਹਾਂ
ਉਹ
ਹਾਂ।
ਅੱਗੋਂ ਉਹਨਾਂ ਦੀ ਕਰਤੂਤ ਸੁਣ। ਇਹ ਪਤਾ ਕੀ ਕਹਿੰਦੀ ਆ? ਇਹ ਕਹਿੰਦੀ ਆ ਭਾਵੇਂ ਜਿੰਨਾ ਮਰਜ਼ੀ ਦੂਰ ਹੋਵੇ ਰਿਸ਼ਤਾ, ਤੂੰ ਰਿਸ਼ਤਾ ਕਰਵਾ ਕਿਸੇ ਤਰੀਕੇ, ਅਸੀਂ ਜਿਸ ਤਰ੍ਹਾਂ ਵੀ ਹੋਏਗਾ ਨਾ, ਅਸੀਂ ਕੁੜੀ ਇੱਕ ਦਿਨ ਚ ਅਸੀਂ ਤੋਰ ਦਿਆਂਗੇ। ਦੱਸ ਇਹ ਕੌਣ ਹੁੰਦੀ ਆ ਨੀ ਇੰਨੀ ਗੱਲ ਕਰਨ ਵਾਲੀ? ਹਜੇ ਮੈਂ ਘਰ 'ਚ ਵੱਡੀ ਹੈਗੀ ਆ।
ਭੈਣ ਜੀ ਨੂੰ ਤਾਂ ਆਪਣਾ ਦਿਮਾਗ।
ਵੇਖ,
ਨਹੀਂ ਤੂੰ ਚੁੱਪ ਕਰ, ਤੂੰ ਮੇਰੀ ਅੱਗੋਂ ਗੱਲ ਸੁਣ। ਇਹ ਪਤਾ ਕੀ ਕਹਿੰਦੀ ਹੈ? ਇਹ ਕਹਿੰਦੀ ਹੈ ਕਿ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਮੁੰਡਾ ਹੋਵੇ, ਜਿਸ ਤਰ੍ਹਾਂ ਦਾ ਮਰਜ਼ੀ ਘਰ-ਬਾਰ ਹੋਵੇ, ਮੇਰਾ ਮਤਲਬ ਆਪਾਂ ਕੁੜੀ ਤੋਰਨ ਦੀ ਗੱਲ ਕਰਨੀ ਹੂੰ ਇਹਨੇ।
ਆਹ ਕੁਛ ਹੈ ਕਹਿੰਦੀ ਉਹ।
ਭੈਣ ਜੀ, ਭੈਣ ਜੀ, ਆ ਕੀ? ਇਹ ਤੁਸੀਂ ਵਿਆਹ ਬਾਰੇ ਉਹਦੇ ਨਾਲ ਸੋਚ ਕਿੱਦਾਂ ਲਿਆ? ਕੱਲ ਨੂੰ ਜੇ ਉਹਦੇ ਘਰ ਦੇ ਲੱਭ ਜਾਣ ਤੇ ਫੇਰ ਆਪਾਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ?
ਤੇ ਫੇਰ ਕੀ ਹੈ? ਵਿਆਹ ਨਹੀਂ ਹੋਇਆ, ਅਸੀਂ ਕਿਹੜਾ ਕੁਝ ਕਰਨ ਲੱਗੇ, ਮਾਰਨ ਲੱਗੇ ਉਹਨੂੰ?
ਭੈਣ ਜੀ, ਤੁਸੀਂ ਮਾਰਨ ਤੋਂ ਘੱਟ ਵੀ ਨਹੀਂ ਕਰਦੇ ਪਏ।
ਨਾ ਕੀ ਹੋਇਆ?
ਤੁਹਾਨੂੰ ਵੀ ਇਹ ਵਿਆਹ ਕਰਦੇ ਪਏ ਹੋ, ਗਲੋਂ ਗਲਾਵਾਂ ਲਾਹਣ ਡਏ ਹੋ।
ਵਿਆਹ ਹੀ ਕਰਨਾ, ਕੀ ਹੈ? ਵਿਆਹ ਅੰਦਰ ਵਿਆਹ ਹੀ ਹੈ। ਅੱਛਾ, ਕੁਝ ਨਹੀਂ ਲੱਭਦੇ ਉਹਦੇ ਮਾਂ ਪਿਓ, ਲੱਭਣੇ ਹੁੰਦੇ ਤਾਂ ਅਜੇ ਤੱਕ ਲੱਭ ਚ ਪੈਂਦੇ।
ਲੱਭਣ ਦੀ ਗੱਲ ਨਹੀਂ ਹੈਗੀ, ਪਰ ਭਾਵੇਂ ਕੁੜੀ ਸਾਲ ਬੈਠੀ ਰਹੇ, ਭਾਵੇਂ ਬੈਠੀ ਰਹੇ 2 ਸਾਲ, ਅਸੀਂ ਵਿਆਹ ਨਹੀਂ ਜੇ ਕਰਨਾ ਉਹਦਾ।
ਬਿਠਾ ਹੀ ਛੱਡੋ,
ਤੇ ਜੇ ਵਿਆਹ ਦਾ ਕਰਾਂਗੇ ਨਾ ਤੇ ਚੱਜ ਨਾਲ ਕਰਾਂਗੇ, ਸੋਚ ਸਮਝ ਕੇ ਕਰਾਂਗੇ।
ਬਿਠਾ ਛੱਡੋ ਫਿਰ।
ਕੱਲ ਨੂੰ ਭੈਣ ਜੀ ਜੇ ਉਹਦੇ ਘਰ ਦੇ ਲੱਭ ਪਏ, ਉਹਨਾਂ ਨੇ ਕਹਿਤਾ ਕਿ ਸਾਡੀ ਧੀ ਨੂੰ ਖੂਹ 'ਚ ਸੁੱਟ ਦਿੱਤਾ ਜੇ,
ਲੱਭਣੇ ਹੁੰਦੇ ਨਾ ਪਹਿਲਾਂ ਲੱਭ ਪੈਂਦੇ। 6 ਮਹੀਨੇ ਹੋ ਗਏ ਇੱਥੇ ਵੱਡੇ, ਕੋਈ ਆਇਆ ਵਾ?
ਭਾਵੇਂ 3 ਸਾਲ ਹੋਰ ਬੈਠੀ ਰਵੇ, ਪਰ ਅਸੀਂ ਉਹਦਾ ਵਿਆਹ ਨਹੀਂ ਜੇ ਕਰਨਾ ਜੇ।
ਤੇ ਬਿਠਾ ਛੱਡ, 3 ਸਾਲ ਹੋਰ ਬਿਠਾ ਛੱਡ।
ਮੰਜੂ, ਜੇ ਤੂੰ ਉਹਨਾਂ ਨੂੰ ਕਹਿਤਾ ਨਾ ਕਿ ਆਪਾਂ ਉਹਨਾਂ ਦਾ ਵਿਆਹ ਨਹੀਂ ਕਰਨਾ ਉਸ ਕੁੜੀ ਦਾ, ਤੇ ਇਹਨਾਂ ਨੇ ਕਹਿਣਾ ਵਿਆਹ ਕਰਨਾ ਨਹੀਂ। ਮੇਰੀ ਗੱਲ ਸੁਣੋ, ਜੇ ਵਿਆਹ ਤੱਕ ਨੌਬਤ ਆਊਗੀ ਤੇ ਵਿਆਹ ਵੀ ਚੰਗਾ ਕਰਾਂਗੇ।
ਆ
ਜਿਸ ਤਰ੍ਹਾਂ ਆਪਾਂ ਆਪਣੀਆਂ ਕੁੜੀਆਂ ਦੇ ਚੰਗੇ ਘਰ ਲੱਭ ਕੇ ਕੀਤੇ ਨਾ, ਉਸੇ ਤਰ੍ਹਾਂ ਕਰਾਂਗੇ ਤੇ ਉਹਦੇ ਸਹੁਰਿਆਂ ਨੂੰ ਸਾਰੀ ਸੱਚਾਈ ਦੱਸ ਦਿੱਤੀ ਜਾਊਗੀ ਕਿ ਕੁੜੀ ਸਾਨੂੰ ਲੱਭੀ ਆ ਤੇ ਇਸ ਕੁੜੀਆਂ ਦੀ ਥਾਣੇ ਰਿਪੋਰਟ ਲਿਖਾਈ ਹੋਈ ਆ।
ਹਾਂ, ਉਹਦਾ
ਬਹੁਤ ਹੀ ਸਿਆਣੀ ਹੋ ਗਈ ਹੈ ਤੂੰ, ਤੇਰੇ ਲਈ ਕੋਈ ਵੱਡਾ ਛੋਟਾ ਨਹੀਂ ਗਾ। ਬਹੁਤ ਸਿਆਣੀ ਹੋ ਗਈ ਹੈ, ਬਹੁਤ ਸਿਆਣੀ ਹੋ ਗਈ।
ਇਹਦੇ 'ਚ ਵੱਡੇ ਛੋਟੇ ਵਾਲੀ ਕਿਹੜੀ ਗੱਲ ਆ ਗਈ? ਮਤਲਬ
ਸਾਰੇ ਫੈਸਲੇ ਤੂੰ ਆਪੇ ਹੀ ਕਰਨੇ ਆ, ਨਾ ਲੈ ਲੈ ਬੁੱਢੀ ਨੂੰ ਮਗਰ।
ਹਾਏ ਭੈਣ ਜੀ, ਤੁਹਾਨੂੰ ਸ਼ਰਮ ਨਹੀਂ ਆਈ, ਤੈਨੂੰ ਬੁੱਢੀ ਕਹਿਣ ਡਏ ਹੋ।
ਤੇ ਹੋਰ ਕੀ,
ਤੂੰ ਕੌਣ ਹੁੰਦੀ ਆ ਨੀ ਮੈਨੂੰ ਬੁੱਢੀ ਕਹਿਣ ਵਾਲੀ? ਤੈਨੂੰ
ਉਹੀ ਹੈਗੀਆਂ ਜਿਹਨੂੰ ਆਪਣੇ ਹੱਥੀਂ ਲੈ ਕੇ ਆਏ ਸੀ।
ਅੱਛੀ ਲੈ ਕੇ ਤੇਰਾ ਮੈਂ ਤੈਨੂੰ ਵੱਡੇ ਛੋਟੇ ਦੀ ਕੋਈ ਸ਼ਰਮ ਨਹੀਂ ਹੈਗੀ?
ਹੈਗੀ ਹੈ ਮੈਨੂੰ ਸਾਰੀ ਸ਼ਰਮ ਆਈ ਹੈ, ਹੈਗੀ ਹੈ ਸ਼ਰਮ।
ਸਵਾਹ ਤੈਨੂੰ ਸ਼ਰਮ ਹੈਗੀ, ਸ਼ਰਮ ਹੋਵੇ ਤੇ ਮੈਨੂੰ ਬੁੱਢੀ ਕਵੇ ਹੈ?
ਬੁੱਢੀ ਹੋ ਕਹਿਣਾ, ਬੁੱਢੀ ਹੋ ਕਹਿਣਾ, ਜੇ ਦਿਮਾਗ ਸੱਤਰੇ ਬੱਤਰੇ ਹੋ ਗਿਆ, ਪਤਾ ਨੀ ਲੱਗਦਾ।
ਆਹੋ, ਮੇਰਾ ਮਸਾ ਤੇਰੇ ਬੱਚਾ ਇਹ ਤੀਲਾ ਜਿਹੜਾ ਕਮਾਏ ਐਸਾ ਤੇਰੇ ਬੱਚੇ ਹੈਗਾ ਹੀ ਹੈ।
ਹਾਂ ਸਹੀ ਸਹੀ, ਮੈਂ ਕਿਹਾ ਪਤਾ ਹੀ ਨਹੀਂ ਲੱਗਦਾ ਕਿਹੜੀ ਗੱਲ ਸਹੀ ਹੈ ਕਿ ਗਲਤ ਹੈ।
ਮੈਨੂੰ ਸਭ ਕੁਝ ਪਤਾ ਵੈ।
ਵਕਤ ਆਉਣ ਤੇ ਤੁਹਾਨੂੰ ਸਭ ਕੁਝ ਪਤਾ ਲੱਗ ਜਾਣਾ।
ਮੈਂ ਕਿਹਾ ਤੂੰ ਵੀ ਵਕਤ ਆ ਲੈਂਦੇ, ਤੂੰ ਰੋਣਾ ਹੀ, ਮੈਂ ਨਹੀਂ ਰੋਣਾ, ਤੂੰ ਹੀ ਰੋਣਾ ਹੀ।
ਅੱਖਾਂ 'ਚ ਘਸੁੰਨ ਦੇ ਦੇ ਕੇ ਨਾ ਰੋਣਾ, ਮੁੜ ਕੇ ਰੋਣਾ। ਆ ਅੱਖਾਂ ਘਸੁੰਨ ਦੇ ਦੇ ਕੇ ਰੋਵੀਂ ਬਹਿ ਕੇ।
ਮੈਂ ਦੱਸਾਂ, ਤੂੰ ਪਹਿਲੇ ਤਾਂ ਦੱਸ ਕੌਣ ਹੁੰਦੀ ਨਹੀਂ ਫੈਸਲੇ ਕਰਨ ਵਾਲੀ ਘਰ 'ਚ ਹੈ?
ਮੈਂ ਹੈਗੀ ਆ, ਮੈਂ ਵੱਡੀ ਐ, ਇਹ 'ਚ
ਕਿਉਂ ਤੇ ਵੱਡੀ
ਤਾਂ
ਕਿਹੜੀ ਗੱਲ ਹੈ?
ਤੇ ਮੈਂ ਤੇਰੇ ਤੋਂ ਵੱਡੀ ਆ।
ਬਸ ਕਰੋ, ਬਸ ਕਰੋ,
ਬਸ ਕਰੋ,
ਹਾਂ, ਐਵੇਂ
ਬਸ ਕਰੋ ਝਾਈ ਜੀ,
ਬਸ
ਦਿਮਾਗ ਖਾਧਾ ਹੈ
ਬਸ
ਕਰੋ, ਬਸ ਕਰੋ, ਬਸ ਕਰੋ ਝਾਈ ਜੀ, ਬਸ ਕਰੋ।
ਹਰ ਵੇਲੇ ਹੈਂ, ਲੜਨ ਦੀ ਸੁਰਤ ਹੈ ਤੇ ਕੋਈ ਫੈਸਲਾ ਕੋਈ ਗੱਲ ਨਹੀਂ ਕਰ
ਆਈਓ ਤੇ ਸਵਾਈ ਨੂੰ ਹੋਰ ਕੋਈ ਕੰਮ ਹੀ ਨਹੀਂ ਕੋਈ ਆਂਦਾ।
ਬੈਠੋ ਝਾਈ ਜੀ, ਬਹਿ ਜਾਓ
ਆਹੋ,
ਸਕਦੀ ਕੁਝ ਨਹੀਂ,
ਨਾ।
ਨਹੀਂ ਮੈਂ ਨਹੀਂ ਬਹਿਣਾ।
ਗਲਤ ਫੈਸਲੇ ਕਰੀ ਜਾਏਗੀ ਹਰ ਵੇਲੇ।
ਆਹੋ, ਗੱਲ ਤੇ ਮੈਂ ਤੂੰ ਬੜਾ ਚਾਚੀ ਨਾਲ ਕਰਨ ਡਈ ਐ।
ਤੇ ਬਸ ਕਰੋ ਨਾ,
ਉਹ ਚੱਲ ਬਹਿ ਜਾ ਕੇ, ਚੁੱਪ ਕਰਕੇ ਆਪਣੇ ਆਪਣੇ ਕਮਰੇ ਬਹਿ।
ਉਹ ਚੱਲ ਪਰੇ ਹੋ ਉੱਥੋਂ।
ਝਾਈ ਜੀ, ਛੱਡ ਦੋ, ਛੱਡ ਦੋ।
ਉਹ ਨਹੀਂ ਛੱਡ ਨਹੀਂ, ਤੂੰ ਮੈਨੂੰ ਪਰੇ ਹੋ ਜਾ। ਨਹੀਂ, ਪਹਿਲਾਂ ਮੇਰੀ ਗੱਲ ਸੁਣ ਲੈ, ਮੈਂ ਤੇਰੀ ਸੱਸ ਆ, ਤੂੰ ਮੇਰੀ ਸੱਸ ਨਹੀਂ ਹੈਗੀ।
ਉਹ ਪਤਾ ਮੈਨੂੰ ਸੱਸ ਹੋਈ ਹੈ ਤੇ ਜਿਹੋ ਜਿਹੀ ਹੈ ਉਹ ਵੀ ਪਤਾ ਹੈਗਾ।
ਆਹੋ ਆਹੋ, ਕੀ ਕੀ ਮੈਂ ਕਿਆ ਕਰਨ ਡਈ ਆ ਹੈ?
ਆਹੋ ਵੇਖ ਲੈ, ਨਹੀਂ ਨਾ ਬੋਲਿਆ ਅਜੇ ਤੱਕ ਤੇ ਮੈਨੂੰ ਬੋਲਣਾ ਪਿਆ।
ਆਹੋ, ਅੱਛਾ, ਤੈਨੂੰ ਬੋਲਣਾ ਪਿਆ।
ਤੁਸੀਂ ਅਕਲ ਤੋਂ ਕੰਮ ਲੈਂਦੇ ਤੇ ਅਜੇ ਤੱਕ ਨੌਬਤ ਨਹੀਂ ਸੀ ਘਰ ਚ ਆਉਣੀ।
ਨੀ ਭੈਣ ਮੇਰੀ ਆ, ਮੈਨੂੰ ਅਕਲ ਬੜੀ ਆ, ਤੂੰ ਆਪਣੀ ਅਕਲ ਸੰਭਾਲ।
ਅਕਲ ਬੜੀ ਹੈ, ਨਹੀਂ ਅਕਲ ਬੜੀ ਹੈ ਤੇ ਦਿਮਾਗ ਕੀ ਹੈ ਤੇ ਮੂੰਹ 'ਚ ਛੋਲੇ ਪਾਏ ਸੀ ਬੋਲਣ ਲੱਗਿਆ?
ਮੈਂ ਛੋਲੇ ਪਾਏ ਨੇ, ਤੈਨੂੰ ਇਹ ਨਜ਼ਰ ਨਹੀਂ ਆਉਂਦਾ ਕਿ ਕਿੱਦਾਂ ਮੈਂ ਬੋਲਣ ਡਈ ਆ?
ਆ ਆ ਨਹੀਂ ਛੋਲੇ ਪਾਏ ਸੀ, ਇੰਨੀ ਦੇਰ ਬੋਲੇ ਨਹੀਂ ਤੇ।
ਮੈਂ ਛੋਲੇ ਛੋਲੇ ਕੁਛ ਨਹੀਂ ਪਾਈ।
ਅੱਛਾ ਅੱਛਾ,
ਮੈਂ ਦੱਸਾਂ, ਕਦੀ ਤੇ ਕੁਛ ਕਹਿੰਨੀ ਆ, ਕਦੀ ਮੰਜੂ ਨੂੰ ਕਹਿੰਨੀ ਆ, ਕਦੀ ਤੂੰ ਅੰਨੂ ਕਹਿੰਨੀ ਆ, ਨਹੀਂ ਦਵਾਈ ਤੁਹਾਡਾ ਦਿਮਾਗ ਖਰਾਬ ਹੋਇਆ, ਕਦੀ ਤੂੰ ਜਸਵੀਰ ਨੂੰ ਕਹਿੰਨੀ ਆ, ਹੈ?
ਤੇ ਤੁਹਾਡਾ ਵੀ ਨਾਲ ਹੀ ਹੈ, ਤੁਹਾਡਾ ਵੀ ਜਾਣਾ, ਤੁਸੀਂ ਨਾਲ ਜਾਣਾ ਦਵਾਈ ਲੈਣ।
ਤੇ ਮੇਰਾ ਕੋਈ ਦਿਮਾਗ ਖਰਾਬ ਨਹੀਂ ਹੋਇਆ। ਉਹ ਮੈਂ ਤੇਰੇ ਵਰਗੇ ਸੱਤਰੀ ਬੱਤਰੀ ਕਰਦੇ ਆ,
ਸੱਤਰੀ ਬੱਤਰੀ ਹੈਗੀ ਉਹ, ਸੱਤਰੀ ਬੱਤਰੀਆਂ ਤੂੰ।
ਉਹ ਤੂੰ ਹੈਗੀ ਏ।
ਚਲੋ ਛੱਡੋ ਭੈਣ ਜੀ, ਕਿਉਂ ਲੜਦੇ ਪਏ ਹੋ ਝਾਈ ਜੀ?
ਆਹੋ, ਦਿਮਾਗ ਖਰਾਬ ਕੀਤਾ।
ਘਰ ਜੇ ਤਮਾਸ਼ਾ ਬਣਾਇਆ ਹੋਇਆ ਜੇ।
ਬੋਲਣ ਜੋਗੀ ਹੁੰਦੀ ਤੇ ਇਹ ਕੁਝ ਹੋਣਾ ਹੀ ਨਹੀਂ ਸੀ ਘਰ ਦਾ ਹਾਲ।
ਆਹੋ, ਅਜੇ ਬੋਲਣ ਜੋਗੀ ਨਹੀਂ।
ਚਲੋ ਬਹਿ ਜਾਓ, ਬਹਿ ਜਾਓ ਝਾਈ ਜੀ।
ਫੈਸਲਾ ਲੈਣ ਜੋਗੀ ਹੁੰਦੀ ਤੇ ਘਰ ਦਾ ਹਾਲ ਨਹੀਂ ਸੀ ਹੋਣਾ।
ਜਸਵੀਰ ਭੈਣ ਜੀ ਬਿਠਾਓ, ਕੀ ਹੁੰਦਾ?
ਨਾ ਵਿਗੜਨੀ ਅਸੀਂ।
ਨਹੀਂ ਮੈਨੂੰ ਛੱਡ ਨਹੀਂ ਛੱਡ ਇਹਨੂੰ, ਮੈਂ ਜਰਾ ਦੱਸਾਂ ਜਰਾ।
ਛੱਡ ਦੱਸ ਜਰਾ।
ਆਹੋ, ਨਹੀਂ, ਇਹ ਕਹਿੰਦੀ ਮੈਂ ਸੱਸ ਹੈਗੀ ਆ, ਇਹਨੂੰ ਮੈਂ ਦੱਸਦੀ ਆ ਕਿ ਸੱਸ ਇਹ ਹੈ ਕਿ ਸੱਸ ਮੈਂ ਵਾਂ।
ਦੱਸਾਂਗੀ।
ਆਹੋ।
ਵੇਖੀ ਸੱਸ।
ਆਹੋ ਤੂੰ ਆਹੋ, ਤੂੰ ਵੇਖਣ ਨਹੀਂ ਆ।
ਵੇਖੀ ਹੈ, ਬੜੇ ਸਾਲਾਂ ਦੀ ਵੇਖਣੀ ਪਈ ਹੈ, ਵੇਖਣੀ ਪਈ ਹੈ ਇਹ
ਝਾਈ ਜੀ, ਝਾਈ ਜੀ, ਛੱਡੋ ਪਰਾਂ, ਛੱਡੋ ਪਰਾਂ।
ਨਹੀਂ, ਮੈਂ ਕੀ ਛੱਡਾਂ?
ਸੱਸ, ਬੜੇ ਸਾਲਾਂ ਦੀ ਇਹ ਸੱਸ
ਨਹੀਂ, ਆ ਵੇਖ, ਆ ਵੇਖ,
ਛੱਡੋ ਭੈਣ ਜੀ,
ਵੇਖਣ ਡਈ ਹੈ।
ਬੋਲੀ ਜਾਂਦੀ, ਬੋਲੀ
ਛੱਡੋ ਕਿਉਂ?
ਆ ਇਹ ਚੱਜ ਦੀ ਹੁੰਦੀ ਤੇ ਇਹ ਕੁਛ ਹੋਣਾ ਹੀ ਨਹੀਂ ਸੀ ਘਰ ਦਾ।
ਜਾਂਦੀ। ਇਹ ਨਹੀਂ ਕਹਿੰਦੀ ਕੋਈ ਸਿਆਣਾ ਬੰਦਾ ਬੋਲਣ ਡਿਆ, ਮੈਂ ਚੁੱਪ ਹੀ ਹੋ ਜਾਵਾਂ।
ਆ
ਹੈ
ਚਲੋ ਝਾਈ ਜੀ, ਬਸ ਕਰੋ, ਬਸ ਕਰੋ ਝਾਈ ਜੀ,
ਸ਼ਰਮ ਹੀ ਇਹਨੇ ਲਾਈ ਹੋਈ ਹੈ। ਨਹੀਂ
ਬਸ ਕਰੋ, ਬਸ ਕਰੋ।
ਤੁਹਾਨੂੰ ਬੜੀ ਹੈਗੀ ਹੈ,
ਮੰਜੂ, ਸਾਂਭ ਇਹਨਾਂ ਨੂੰ। ਆਜੋ ਝਾਈ ਜੀ, ਛੱਡ ਦੋ, ਛੱਡ ਦੋ ਗੱਲ।
ਕਿਸੇ ਗੱਲ ਜੋਗੇ ਹੁੰਦੇ ਤੇ।
ਛੱਡੋ ਭੈਣ ਜੀ, ਕਿਉਂ ਇੰਨੀ ਲੜਾਈ ਕਿਉਂ ਕਰਦੇ ਪਏ ਹੋ ਤੁਸੀਂ?
ਤੈਨੂੰ ਨਹੀਂ ਪਤਾ ਲੱਗਾ ਇਹਦਾ ਕਿਉਂ ਕਰਨੀ ਪਈ ਆ? ਅਗਲਾ ਮੈਨੂੰ ਸਿਖਾਉਣ ਡਈ ਆ। ਜਦੋਂ ਆਈ ਸੀ ਤਾਂ ਤਵੇ ਤਾਂ ਰੋਟੀ ਤੱਕ ਨਹੀਂ ਸੀ ਲਾਣੀ ਆਂਦੀ, ਉਹੀ ਮੈਂ ਤੱਕ ਤੋਂ ਸਿਖਾਈਆਂ ਤੈਨੂੰ। ਝਾਈ ਇੰਨਾ ਬੋਲਦੀ ਸੀ, ਮੈਂ ਕਹਿੰਦੀ ਸੀ ਕੋਈ ਨਹੀਂ ਸਿੱਖ ਜਾਏਗੀ। ਜੇ ਅਸੀਂ ਸਿੱਖ ਗਏ ਤੇ ਇਹ ਵੀ ਸਿੱਖੇਗੀ ਸਾਰਾ ਕੁਝ।
ਤੇ ਤੁਹਾਡੇ ਕੋਲ ਜਾ ਸਿੱਖ ਹੀ ਲਈ ਹੈ ਨਾ ਸਾਰੀ, ਤੇ ਹੁਣ ਸਭ ਕੁਝ ਕਰ ਹੀ ਲੈਣੀ ਹੈ ਨਾ।
ਤਾਂ ਸਿੱਖ ਹੀ ਲਈਏ ਤੇ ਫੇਰ ਕੀ? ਆਹੋ ਤੇ ਕਰਦੀ ਹਾਂ ਮੈਂ, ਕਦੋਂ ਕਿਹਾ ਮੈਨੂੰ ਅਗਲਾ ਸਿਖਾਉਣ ਡਈਆਂ ਜੇ।
ਮੈਂ ਤਾਂ ਨੌਕਰ ਥੋੜੀ, ਮੈਂ ਕਿਹਾ ਭੈਣ ਜੀ ਚੁੱਪ ਕਰੋ, ਨਾ ਬੋਲੋ ਇੰਨਾ।
ਉਹ ਚੁੱਪ ਕਰ, ਥਾਲੀ ਤੇ ਬੈਂਗ ਲਵਾਂ, ਕਦੀ ਇੱਧਰ ਹੁੰਦੀ ਕਦੀ ਇੱਧਰ ਹੁੰਦੀ ਹੈ। ਕੋਈ ਵੀ ਇੱਕ ਫੈਸਲਾ ਲਿਆ ਕਰ, ਕਿਹੜੀ ਗੱਲ ਸਹੀ ਹੈ ਤੇ ਕਿਹੜੀ ਗੱਲ ਦਾ।
ਤੇ ਤੁਹਾਡੇ ਕੋਲ ਹੀ ਸਿੱਖਦੀ ਪਈ ਹਾਂ ਸਭ ਕੁਝ।
ਆਹ
ਤੁਸੀਂ ਮੈਨੂੰ ਜਿੱਦਾਂ ਕਹਿੰਦੇ ਮੈਂ ਉੱਧਰ ਚੱਲ ਜਾਂਦੀ ਹਾਂ, ਉਹ ਮੈਨੂੰ ਜਿੱਦਾਂ ਕਹਿੰਦੇ ਮੈਂ ਉੱਧਰ ਚੱਲ, ਝਾਈ ਜਿਸ ਤਰ੍ਹਾਂ ਕਹਿੰਦੀ ਮੈਂ ਉੱਧਰ ਚੱਲ ਪੈਂਦੀ ਹਾਂ।
ਬਸ ਇਹੀ ਕੁਛ, ਬਸ ਇਹੀ ਕੁਛ ਕਰੀ, ਆਪਣਾ ਕੋਈ ਸਟੈਂਡ ਨਹੀਂ ਤੇਰਾ।
ਤੇ ਮੈਂ ਕਿਹੜਾ ਸਟੈਂਡ ਲੈਣਾ ਵਾ?
ਨਾ ਮੈਂ ਚ ਕਿਹੜੀ ਮਾੜੀ ਗੱਲ ਕੀਤੀ ਜੇ ਕੁੜੀ ਦੇ ਵਿਆਹ ਦੀ ਗੱਲ ਕਰਨੀ ਪਈ ਤੇ ਕਿਹੜੀ?
ਆਈਓ ਤਾਂ ਮਾੜੀ ਗੱਲ ਕੀਤੀ ਜੇ।
ਅੱਛਾ, ਬਹੁਤ ਮਾੜੀ ਗੱਲ ਕੀਤੀ ਹੈ,
ਆਹੋ, ਐਸ ਜੇ ਰਿਸ਼ਤਾ ਕਰਨਾ ਕਮ ਸੇ ਕਮ ਮੈਨੂੰ ਤੇ ਦੱਸਦੇ ਤੁਸੀਂ।
ਤਾਈਆਂ ਤਾਂ ਉਧਰ ਜਾ ਕੇ ਦੱਸ ਦਿੰਦੀ।
ਜੇ ਮੈਂ ਦੱਸ ਵੀ ਦਿੰਦੀ ਤੇ ਹਿਸਾਬ ਨਾਲ ਹੀ ਦੱਸਣਾ ਸੀ, ਤੇ ਨਾ ਕਲੇਸ਼ ਤੇ ਨਾ ਪੈਂਦਾ।
ਉਹ ਕਲੇਸ਼ ਤੇ ਪੈਣਾ ਹੀ ਪੈਣਾ, ਹਰ ਗੱਲ ਦਾ ਪੈਣਾ। ਜਿੰਨੀ ਦੇ ਕੁੜੀ ਇਸ ਘਰ 'ਚ ਰਹਿਣੀ, ਕਲੇਸ਼ ਪੈਣਾ ਹੀ ਪੈਣਾ।
ਮੇਰੀ ਗੱਲ ਸੁਣੋ, ਜੇ ਤੁਸੀਂ ਰਿਸ਼ਤਾ ਚੱਜ ਦਾ ਲੱਭਦੇ ਨਾ ਤੇ ਇਸ ਤਰ੍ਹਾਂ ਕਲੇਸ਼ ਨਹੀਂ ਪੈਣਾ ਸੀ।
ਤੇ ਮੈਂ ਕਰ ਦਿੱਤਾ ਰਿਸ਼ਤਾ, ਹੋ ਗਿਆ ਹੈ।
ਜੇ ਕਹਿ ਤਾ ਤੇ ਕਰ ਵੀ ਦਿੱਤਾ।
ਐਵੇਂ ਕਹਿ ਤਾ ਤੇ ਕਰ ਵੀ ਦਿੱਤਾ।
ਤੇ ਝਾਈ ਪਾਗਲ ਹੈ ਜਿਹੜੀ ਐਵੇਂ ਬੋਲਦੀ ਪਈ ਹੈ।
ਝਾਈ ਪਾਗਲ ਹੀ ਹੈ, ਐਨੇ ਸਾਲ ਹੋ ਗਏ, ਐਨੇ ਸਾਲ ਹੋ ਗਏ ਪਾਗਲ ਹੀ ਬਣੀ ਹੈ।
ਭੈਣ ਜੀ ਏਦਾਂ ਨਾ ਕਹੋ ਤੁਸੀਂ, ਕੋਈ ਪਾਗਲ ਨਹੀਂ ਬਣੀ ਹੋਈ।
ਅੱਖਾਂ ਬੰਦ ਕਰਕੇ ਐ ਉਹ ਤੇ ਗਿਰਗਟ ਵਾਂਗ ਆਪਣੇ ਰੰਗ ਬਦਲਦੀ, ਕਦੀ ਇੱਧਰ ਹੁੰਦੀ ਕਦੀ ਉੱਧਰ ਹੁੰਦੀ ਹੈ।
ਕੋਈ ਭੈਣ ਜੀ ਰੰਗ ਨਹੀਂ ਬਦਲਦੇ।
ਆ ਆ
ਜੇ ਤੁਸੀਂ ਵੱਡਿਆਂ ਦੀ ਇੱਜ਼ਤ ਨਹੀਂ ਕਰੋਗੇ ਤੇ ਅਸੀਂ ਤੁਹਾਡੀ ਇੱਜ਼ਤ ਕਰਾਂਗੇ?
ਉਹ ਬੜੀ ਕਰ ਲਈ ਹੈ ਇੱਜ਼ਤ, ਇੱਜ਼ਤ ਕਰਕੇ ਵੇਖ ਲਿਆ ਜੋ ਕੁਝ ਕਰਦੀ ਝਾਈ।
ਤੇ ਅਸੀਂ ਫਿਰ ਤੁਹਾਨੂੰ ਇਸ ਤਰ੍ਹਾਂ ਹੀ ਕਹਿ ਦਾਂਗੇ ਦੋਨੇ ਜਾਣੀਆਂ।
ਤੇ ਕਹਿ ਦਿਓ, ਮੈਨੂੰ ਕੀ ਫਰਕ ਪੈਂਦਾ, ਕਹਿ ਦਿਓ। ਮੈਂ ਤੇ ਆਪਣਾ ਧਰਮ ਨਿਭਾਉਣ ਡਈ ਹਾਂ ਕਿ ਮੈਂ ਪਰਿਵਾਰ ਨੂੰ ਇਕੱਠਿਆਂ ਰੱਖਣਾ।
ਤੇ ਅਸੀਂ ਪਰਿਵਾਰ ਨੂੰ ਛੇਲਿਆ ਹੋਇਆ ਵਾ।
ਜੋ ਉਛਾਲਿਆ ਕਰ ਲਈ ਹੋਇਆ, ਤੂੰ ਮੰਨਦੀ ਹੈ ਕਿਹੜੀ ਗੱਲ?
ਤੇ ਹੁਣ ਤੁਹਾਡੇ ਕਹਿਣ ਦਾ ਮਤਲਬ ਸੀ ਮਿੰਨੀ ਆਈ ਉਹਦੇ ਨਾਲ ਰਿਸ਼ਤਾ ਕਰਵਾ ਦੇਈਏ ਤੇ ਤੁਹਾਡੇ ਨਾਲ ਅਸੀਂ ਸਹੀ ਹੋ ਜਾਂਗੇ।
ਤੇ ਮੈਂ ਕਰਵਾਤਾ, ਮਿੰਨੀ ਦੱਸ ਗਈ ਰਿਸ਼ਤਾ, ਤੂੰ ਤੇ ਐਵੇਂ ਗੱਲ ਨੂੰ ਖਿੱਚੀ ਜਾਂਦੀ ਹੈ।
ਤੇ ਫਿਰ ਕਿਹਾ ਹੀ ਕਿਉਂ ਜੇ?
ਤੇ ਕਿਹਾ ਕਿਉਂ ਕਿ ਕਹਿ ਕਰਨਾ ਨੀ ਗਾ, ਬਿਠਾ ਛੱਡਣਾ ਉਹਨੂੰ ਆਪਣੇ ਕੋਲ।
ਮੈਨੂੰ ਭੈਣ ਜੀ ਤੁਹਾਡੀ ਬਿਲਕੁਲ ਸਮਝ ਨਹੀਂ ਜੇ ਲੱਗਦੀ ਪਈ।
ਨਹੀਂ ਨਾ ਸਮਝ, ਤੂੰ ਸਮਝ ਹੀ ਨਾ, ਕੋਈ ਲੋੜ ਨਹੀਂ ਤੇਰੇ ਤੋਂ ਦਿਮਾਗ ਦੇ ਉੱਤੋਂ ਹੀ ਲੰਘ ਜਾਂਦੀ ਹੈ ਇਹੋ ਜਿਹੀਆਂ ਗੱਲਾਂ ਨਾ, ਤੇਰੇ ਦਿਮਾਗ ਦੇ ਉੱਤੋਂ ਲੰਘ ਜਾਂਦੀ ਹੁੰਦੀ ਹੈ, ਤੇਰੇ ਦਿਮਾਗ 'ਚ ਨਹੀਂ ਪੈਂਦੇ।
ਕਿਉਂ ਮੈਂ ਪਾਗਲ ਹੈਗੀ ਆ? ਮੈਂ ਕੋਈ ਜਿਹੜੇ ਮੇਰੇ ਉੱਪਰੋਂ ਦੀ ਗੱਲਾਂ ਲੰਘ ਜਾਂਦੀਆਂ।
ਨਹੀਂ ਉੱਪਰੋਂ ਲੰਘ ਜਾਂਦੇ, ਤੈਨੂੰ ਨਹੀਂ ਸਮਝ ਲੱਗਣੀ।
ਮੈਂ ਨਹੀਂ ਬੱਚੇ ਮੈਂ ਪੜ੍ਹਾਏ ਲਿਖਾਏ ਕੀਤੇ, ਬਾਹਰ ਭੇਜਿਆ ਵਾ, ਤੁਹਾਡੇ ਬੱਚੇ ਨੂੰ ਇੰਨਾ ਮੈਂ ਕਰਦੀ ਆ, ਘਰ ਦਾ ਸਾਰਾ ਮੈਂ ਕੰਮ ਕਰੀ, ਮੇਰੇ ਉੱਪਰੋਂ ਦੀ ਲੰਘ ਜਾਂਦੀਆਂ ਵਾ।
ਆਹੋ ਆ ਉੱਪਰੋਂ ਹੀ ਲੰਘ ਜਾਂਦੀ ਹੈ ਤੇਰੀਆਂ ਇਹ ਜਿਹੜੀ ਵਿਚਲੀਆਂ ਗੱਲਾਂ ਹੁੰਦੀਆਂ ਤੇਰੇ ਉੱਤੋਂ ਲੰਘ ਜਾਂਦੀਆਂ, ਤੂੰ ਨਹੀਂ ਸਮਝ ਸਕਦੀ ਗੱਲਾਂ।
ਪਰ ਮੈਂ ਤੁਹਾਡੇ ਵਕਤ ਨਾ ਦਿਮਾਗ ਨਹੀਂ ਲਾਉਂਦੀ, ਤੁਹਾਡਾ ਸ਼ੈਤਾਨੀ ਦਿਮਾਗ ਹੈ
ਤੇ ਜੋ ਵੀ ਹੈਗਾ ਤੇ ਹੈਗਾ ਨਾ, ਤੇਰਾ ਉਹ ਵੀ ਨਹੀਂ ਗਾ।
ਤੇ ਮੈਂ ਸ਼ੈਤਾਨ ਵਾਲੇ ਪਾਸੇ ਜਾਣਾ ਹੀ ਨਹੀਂ।
ਤੂੰ ਦਿਲੋਂ ਸੋਚਦੀ ਹੈ ਹਰ ਗੱਲ ਨੂੰ, ਤੇਰਾ ਉਹ ਵੀ ਨਹੀਂ ਗਾ।
ਪਤਾ ਨਹੀਂ ਭੈਣ ਜੀ ਤੁਸੀਂ ਕੀ ਸੋਚਦੇ ਹੋ ਕੀ ਨਹੀਂ, ਪਰ ਕਿਰਨ ਵੱਲੋਂ ਨਾ ਕੁਝ ਸੋਚਣਾ, ਅਸੀਂ ਬੈਠੇ ਹੋਏ ਆ ਉਹਦੇ ਵਾਸਤੇ।
ਬੈਠੇ ਰਹੋ, ਬੈਠੇ ਰਹੋ।
ਠੀਕ ਹੈ।
ਕਿਰਨ ਵੱਲੋਂ ਸਭ ਬੈਠੀਆਂ ਹੀ ਆ ਦੋ ਮਾਵਾਂ ਦੀਆਂ ਸੋਚਣ ਦੀ, ਮੈਨੂੰ ਲੋੜ ਕੀ ਹੈ ਸੋਚਣ ਦੀ? ਸੋਚੀ ਜਾਓ, ਆਪੇ ਹੀ ਸੋਚੋ।
ਮੰਜੂ।
ਹਾਂਜੀ।
ਅੱਛਾ, ਮੈਂ ਨਾ 2 ਮਿੰਟ ਥੋੜਾ ਜਿਹਾ ਕੰਮ ਚੱਲੀ, ਆਈ ਮੈਂ ਹੁਣੇ ਹੋ ਕੇ। ਤੇ ਮੇਰੀ ਗੱਲ ਸੁਣ, ਕੋਈ ਵੀ ਮੇਰੇ ਮਗਰੋਂ ਨਾ ਝਾਈ ਨਾ ਨਾ ਭੈਣ ਜੀ ਨਾ ਕੋਈ ਗੱਲ ਨਹੀਂ ਕਰਨੀ।
ਹੂੰ। ਨਹੀਂ, ਮੈਂ ਨਹੀਂ ਕਰਦੀ।
ਜਿੱਥੇ ਬੈਠੀਆਂ ਨਾ ਬੈਠੀਆਂ ਰਹਿੰਦੇ, ਕਿਉਂਕਿ ਦੁਬਾਰਾ ਕਲੇਸ਼ ਸ਼ੁਰੂ ਹੋਏ ਨਾ ਨਹੀਂ ਤਾਂ।
ਕਲੇਸ਼ ਨੂੰ ਤੇ ਗੋਲੀ ਮਾਰੋ, ਟਾਈਮ ਕਿੰਨਾ ਹੋ ਗਿਆ, ਹਜੇ ਤੱਕ ਕੁੜੀ ਆਈ ਨਹੀਂ, ਟਾਈਮ ਕਿੰਨਾ ਹੋ ਗਿਆ ਜੇ।
ਮੈਂ ਆਟੋ ਵਾਲੇ ਨੂੰ ਫੋਨ ਕਰਨ ਡਈ ਆ ਤੇ ਉਹ ਫੋਨ ਨਹੀਂ ਚੁੱਕਣ ਡਿਆ।
ਫੇਰ?
ਆ ਜਾਂਦੇ ਹੋਣੇ ਆ, ਹਜੇ ਤਾਂ 10 ਮਿੰਟ ਹੀ ਹੋਏ ਆ।
ਚਲੋ ਜੇ ਆ ਗਈ ਠੀਕ ਹੈ, ਨਹੀਂ ਤੇ ਫਿਰ ਮੈਂ ਚਲੀ ਜਾਣਾ ਵਾਂਗੀ ਲੈਣ ਉਹਨੂੰ।
ਆ ਜਾਣਾ, ਮੈਨੂੰ ਪਤਾ ਹੈ, ਮੇਰੇ ਨਾਲ ਵੱਧ ਤੂੰ ਫਿਕਰ ਕਰਦੀ ਉਹਦਾ।
ਨਹੀਂ ਫਿਕਰ, ਦੇਖੋ ਭੈਣ ਜੀ, 5 ਵਜ ਚੱਲੇ ਜੇ।
ਆਹੋ, ਸਰਦੀਆਂ ਦੇ ਦਿਨ ਨੇ, ਉਧਰੋਂ ਹਨੇਰਾ ਵੀ ਹੁੰਦਾ।
ਆਹੋ।
ਅੱਛਾ ਠੀਕ ਆ, ਜਿਹੜੀ ਗੱਲ ਤੋਂ ਮੈਂ ਕਹੀ ਨਾ ਤੈਨੂੰ, ਉਹ ਗੱਲ ਦਾ ਧਿਆਨ ਰੱਖੀ। ਚੱਲ ਮੈਂ ਆਈ, ਤੇ ਜਦੋਂ ਕੁੜੀ ਆ ਗਈ ਨਾ ਮੈਨੂੰ ਫੋਨ ਕਰ ਦੇਵੀਂ, ਚੰਗਾ?
ਚਲੋ ਜਲਦੀ ਆ ਜਾਣਾ ਫਿਰ।
ਹਾਂ ਹਾਂ, ਬਸ ਆ ਗਈ ਆ।
ਤੁਸੀਂ 5 ਮਿੰਟ ਕਹਿ ਕੇ ਜਾਂਦੇ ਹੁੰਦੇ, ਕਿੰਨਾ ਟਾਈਮ ਲਾਉਂਦੇ ਜੇ।
ਮੰਮੀ, ਚਾਚੀ ਜੀ ਕਿੱਥੇ ਆ ਸਾਰੇ? ਕਮਰੇ 'ਚ ਵੀ ਨਹੀਂ ਕੋਈ ਹੈਗਾ। ਲੈ, ਚਾਚੀ ਤੇ ਆ ਸੁੱਤੇ ਪਏ ਆ।
ਚਾਚੀ ਜੀ, ਕੀ ਹੋਇਆ?
ਆ ਗਿਆ ਪੁੱਤਰ?
ਹਾਂਜੀ, ਆ ਗਈ ਮੈਂ। ਮੇਰੀ ਗੱਲ ਸੁਣੋ, ਇੱਥੇ ਹੀ ਸੁੱਤੇ ਜੇ? ਕਮਰੇ 'ਚ ਸੋ ਜਾਂਦੇ।
ਇੱਧਰ ਆ, ਮੈਨੂੰ ਟੈਨਸ਼ਨ ਹੀ ਬੜੀ ਲੱਗੀ ਹੋਈ, ਟਾਈਮ ਪਤਾ ਨਹੀਂ ਲੱਗਾ, ਇੱਕ ਮਿੰਟ 'ਚ ਮੇਰੀ ਅੱਖ ਲੱਗ ਗਈ। ਮੇਰਾ ਪੁੱਤਰ ਨਾ ਲੇਟ ਕਿਉਂ ਹੋ ਗਿਆ ਮੈਂ?
ਉਹ ਚਾਚੀ ਜੀ, ਤੁਹਾਨੂੰ ਪਤਾ ਨਾ ਇੰਨਾ ਜ਼ਿਆਦਾ ਟ੍ਰੈਫਿਕ ਰਸਤੇ ਦੇ ਵਿੱਚ, ਤੇ ਉਹ ਫਿਰ ਆਟੋ ਵੀ ਤੁਹਾਨੂੰ ਪਤਾ ਬਦਲਣਾ ਪੈਂਦਾ ਵਾ, ਤੇ ਅੱਜ ਉਹ ਵੀ ਆਟੋ ਨਹੀਂ ਆਇਆ ਜਿਹੜਾ ਪੱਕਾ ਲਾਇਆ ਸੀ ਤੁਸੀਂ।
ਹੂੰ। ਤੇ ਕਿਹਦੇ ਚ ਆਈ ਆ ਫਿਰ?
ਕਿਸੇ ਹੋਰ ਦੇ ਵਿੱਚ ਆਈ ਆ।
ਹਾਂ।
ਮੈਂ ਤੇ ਉੱਥੋਂ ਸਲੂਨ ਤੋਂ ਫੋਨ ਕਰਵਾਇਆ, ਪਰ ਉਹ ਫੋਨ ਵੀ ਨਹੀਂ ਚੁੱਕਣ ਦਿਆ ਸੀਗਾ, ਫਿਰ ਮੈਂ ਆਪੇ ਆਈ ਆ।
ਚਲ ਆਂਦੇ ਨਾ ਭੈਣ ਜੀ, ਮੈਂ ਗੱਲ ਕਰਦੀ, ਮੈਂ ਤੈਨੂੰ ਫੋਨ ਹੀ ਲਿਆ ਦਿੰਨੀ ਆ। ਫੋਨ ਹੋਏਗਾ ਤੈਨੂੰ ਕਰ ਤੇ ਦਵਾਂ ਕਰਾਂਗੀ ਫੋਨ ਕਿ ਪੁੱਤਰ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ।
ਚਲੋ ਚਾਚੀ ਜੀ, ਕੋਈ ਗੱਲ ਨਹੀਂ, ਛੱਡੋ ਸਾਰੇ।
ਹੂੰ।
ਮੈਨੂੰ ਇੱਕ ਗੱਲ ਦੱਸੋ, ਆ ਮੰਮੀ ਕਿੱਥੇ ਆ?
ਚਲ ਤੂੰ ਸਾਰੀ ਗੱਲ ਛੱਡ ਪੁੱਤਰ, ਤੂੰ ਦੂਸਰੇ ਆਟੋ ਦੇ ਵਿੱਚ ਆਈ ਆ, ਉਹਨੂੰ ਕਿਹਾ ਕੀ ਹੋਏਗਾ, ਕਿਸ ਤਰ੍ਹਾਂ ਆਈ ਤੂੰ ਆਪਣੇ ਘਰ?
ਚਾਚੀ ਜੀ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਆ ਸਲੂਨ ਜਾਂਦੀ ਨੂੰ।
ਹੂੰ।
ਮੈਂ ਜਦੋਂ ਆਟੋ ਦੇ ਵਿੱਚ ਬਹਿ ਜਾਂਦੀ ਸੀ ਨਾ, ਤੇ ਮੈਂ ਰਾਹ 'ਚ ਵੇਖਦੀ ਜਾਂਦੀ ਸੀ ਤੇ ਉਹ ਨਿਸ਼ਾਨੀਆਂ ਜਿਹੀਆਂ ਲਗਾਉਂਦੀ ਜਾਂਦੀ ਕਿ ਹੁਣ ਇੱਥੇ ਆ ਆਣਾ, ਉੱਥੇ ਉਹ ਆਣਾ।
ਹੂੰ। ਹੂੰ।
ਫਿਰ ਮੈਂ ਉਤਨਾ ਹੀ ਉਹਨਾਂ ਨੂੰ ਦੱਸ ਦਿੱਤਾ ਸਾਰਾ ਐਡਰੈਸ ਆਪਣਾ।
ਅੱਛਾ, ਤੇ ਡਰੈਸ ਕੀ ਦੱਸਿਆ ਸੀ ਉਹ ਘਰ ਦਾ ਪੂਰਾ?
ਤੇ ਜੋ ਹਾਂਜੀ, ਆਪਣੇ ਘਰ ਦਾ ਐਡਰੈਸ ਦੱਸਿਆ।
ਹਾਏ। ਹੂੰ।
ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਰੀਆਂ ਚੀਜ਼ਾਂ ਵੇਖਦੀਆਂ ਗਈਆਂ ਨਾ ਮੈਨੂੰ, ਫਿਰ ਮੈਨੂੰ ਪਤਾ ਲੱਗ ਗਿਆ ਕਿ ਮੈਂ ਬਿਲਕੁਲ ਸਹੀ ਰਸਤੇ ਤੇ ਜਾਣੀ ਆ।
ਹਾਂ ਹਾਂ। ਚੱਲ ਪੁੱਤਰ, ਇਹ ਗੱਲ ਤੇ ਬਹੁਤ ਵਧੀਆ, ਤੈਨੂੰ ਆਪਣੇ ਘਰ ਦਾ ਪਤਾ ਲੱਗ ਗਿਆ, ਪਰ ਤੈਨੂੰ ਆਪਣੇ ਘਰ ਦਾ ਕੁਛ ਨਹੀਂ ਯਾਦ ਆਉਂਦਾ ਪਿਆ? ਤੇਰਾ ਭੈਣ ਕੌਣ ਸੀ, ਭਰਾ ਕੌਣ ਸੀ, ਮੰਮੀ ਹੀ, ਡੈਡੀ ਹੀ, ਕਿੱਥੇ ਰਹਿੰਦੀ ਸੀ, ਤੈਨੂੰ ਉਹ ਨਹੀਂ ਪਤਾ ਲੱਗਦਾ ਪਿਆ?
ਚਾਚੀ ਜੀ, ਜੇ ਮੈਨੂੰ ਕੁਛ ਪਤਾ ਲੱਗਦਾ ਹੁੰਦਾ ਤੇ ਮੈਂ ਤੁਹਾਨੂੰ ਦੱਸ ਹੀ ਦੇਣਾ ਸੀਗਾ। ਉਸ ਬਾਰੇ ਤੇ ਮੈਨੂੰ ਕੁਛ ਵੀ ਯਾਦ ਨਹੀਂ। ਮੈਨੂੰ ਤੇ ਇਹੋ ਹੀ ਯਾਦ ਆ ਕਿ ਮੇਰੀ ਮਾਂ ਜਿਹੜੇ ਮੈਨੂੰ ਇੱਥੇ ਲੈ ਕੇ ਆਈ, ਉਹੀ ਮੇਰੀ ਮਾਂ ਵਾ, ਤੇ ਤੁਸੀਂ ਸਾਰਾ ਮੇਰਾ ਪਰਿਵਾਰ ਜੇ।
ਚੱਲ ਚੱਲ ਮੇਰਾ ਪੁੱਤ, ਸੋਚਣਾ। ਅੱਛਾ, ਹੁਣ ਤੂੰ ਜਿੱਥੇ ਜਾਂਦੀ ਵੀ ਤੈਨੂੰ ਸਭ ਕੁਛ ਆਉਂਦਾ ਪਿਆ ਹੁਣ?
ਹਾਂਜੀ ਹਾਂਜੀ ਚਾਚੀ ਜੀ, ਅੱਜ ਮੈਂ ਬੜਾ ਕੁਛ ਸਿੱਖਿਆ, ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਸਿੱਖੀਆਂ ਤੇ ਮੈਂ ਤੁਹਾਡੇ ਉੱਤੇ ਕਰਾਂਗੀ।
ਅੱਛਾ। ਅੱਛਾ ਅੱਛਾ। ਅੱਛਾ, ਸੋਹਣਾ ਸਿਖਾਉਂਦੇ ਪਏ ਆ ਤੈਨੂੰ?
ਹਾਂਜੀ, ਬਹੁਤ ਸੋਹਣਾ ਸਿਖਾਉਂਦੇ ਆ।
ਚੱਲ ਤੂੰ ਆਪਣਾ ਮੇਰਾ ਪੁੱਤ ਪੈਰਾਂ ਤੇ ਸਟੈਂਡ ਹੋ ਜਾਏਗਾ, ਵਧੀਆ ਹੀ ਆ ਨਾ ਸਗੋਂ। ਫਿਰ ਤੈਨੂੰ ਅਸੀਂ ਆਪਣਾ ਖੋਲ ਦੇਵਾਂਗੇ, ਚਾਹੇ ਤੂੰ ਨੌਕਰੀ ਕਰ ਲਈ, ਜੋ ਜੋ ਤੇਰਾ ਦਿਲ ਆਏਗਾ ਤੂੰ ਕਰ। ਸਭ ਤੋਂ ਪਹਿਲਾਂ ਭੈਣ ਜੀ ਆਉਂਦੇ ਆ ਨਾ, ਤੈਨੂੰ ਮੋਬਾਈਲ ਲੈ ਕੇ ਦਿੰਨੇ। ਕੀ ਦੇਖਦੀ ਵੀ ਪੁੱਤਰ?
ਮੈਂ ਨਾ ਤੁਹਾਡਾ ਕਦੋਂ ਦਾ ਫੇਸ ਹੀ ਵੇਖਣ ਨਹੀਂ ਆ।
ਕਿਉਂ?
ਕੋਈ ਗੱਲ ਹੋਈ ਆ ਘਰ ਦੇ ਵਿੱਚ? ਤੁਹਾਡਾ ਫੇਸ ਬੜਾ ਬੁਝਿਆ ਬੁਝਿਆ ਲੱਗਣ ਦਿਆ। ਨਾ ਮੈਨੂੰ ਝਾਈ ਜੀ ਨਜ਼ਰ ਆਉਂਦੇ ਆ, ਨਾ ਮੈਨੂੰ ਤਾਈ ਨਜ਼ਰ ਆਉਂਦੀ, ਤੇ ਨਾ ਹੀ ਮੰਮੀ ਨਜ਼ਰ ਆਉਂਦੇ।
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ ਪੁੱਤਰ, ਕੁਛ ਨਹੀਂ ਹੋਇਆ, ਤੈਨੂੰ ਵੈਸੇ ਹੀ ਲੱਗਦਾ ਪਿਆ।
ਹੋਇਆ ਕੀ ਆ, ਮੈਨੂੰ ਦੱਸੋ ਤੇ ਸਹੀ।
ਝਾਈ ਜੀ ਵੀ ਘਰ ਨਹੀਂ ਹੈਗੀ, ਉਹ ਵੀ ਘਰ ਨਹੀਂ ਨਾ, ਮੇਰਾ ਦਿਲ ਨਹੀਂ ਲੱਗਦਾ ਪਿਆ ਸੀ, ਤਦ ਮੈਨੂੰ ਨੀਂਦ ਆ ਗਈ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਦੱਸੋ ਤੇ ਸਹੀ, ਗੱਲ ਕੀ ਆ?
ਹਾਏ ਪੁੱਤਰ, ਕੋਈ ਗੱਲ ਨਹੀਂ, ਤੈਨੂੰ ਤਾਈ ਦੇ ਆਪਣੇ ਸੁਭਾਅ ਦਾ ਪਤਾ ਹੀ ਹੈ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਨਾਲੇ ਤੇਰੇ ਤੇ ਬੋਝ ਥੋੜੀ ਅਸੀਂ ਪਾਣਾ ਵਾ, ਤੂੰ ਆਪਣਾ ਆਰਾਮ ਨਾਲ ਕੰਮ ਕੁਮ ਸਿੱਖ, ਧਿਆਨ ਦੇ ਨਾਲ ਸਿੱਖਣਾ ਵਾ।
ਹਾਂਜੀ ਹਾਂਜੀ ਚਾਚੀ ਜੀ, ਮੈਂ ਬੜੀ ਧਿਆਨ ਨਾਲ ਸਿੱਖਣੀ।
ਹਾਂ।
ਚਲੋ ਹੁਣ ਮੈਨੂੰ ਭੁੱਖ ਲੱਗੀ ਆ, ਮੇਰੇ ਲਈ ਕੁਝ ਖਾਣ ਨੂੰ ਲੈ ਆਓ, ਮੈਂ ਚੱਲੀ ਹੁਣ ਅੰਦਰ।
ਕੀ ਖਾਣਾ ਹੈ?
ਜੋ ਮਰਜ਼ੀ ਬਣਾ ਦਿਓ।
ਜੋ ਮਰਜ਼ੀ ਬਣਾ ਦਾਂ? ਚੱਲ ਠੀਕ ਹੈ, ਚੱਲ ਧਿਆਨ ਨਾਲ।
ਚਲੋ ਠੀਕ ਹੈ ਚਾਚੀ ਜੀ।
ਹੈਂ।
ਦੱਸ ਦੱਸ ਕੀ ਦੱਸਾਂ ਕੁੜੀ ਨੂੰ? ਮਸੀ ਮਸੀ ਤੂੰ ਠੀਕ ਹੋਈ ਆ। ਮੈਂ ਨਹੀਂ ਚਾਹੁੰਦੀ ਕਿ ਕੋਈ ਗੱਲ ਵੀ ਦੱਸਾਂ, ਤੇਰੇ ਦਿਮਾਗ ਤੇ ਦੁਬਾਰਾ ਟੈਨਸ਼ਨ ਪੈ ਜੇ, ਜਿਹਦੇ ਨਾਲ ਫਿਰ ਤੂੰ ਇਹ ਬਿਮਾਰ ਪੈ ਜਾਵੇ ਜਾਂ ਡਿਪਰੈਸ਼ਨ 'ਚ ਚਲੀ ਜਾਵੇ। ਭੈਣ ਜੀ ਅਜੇ ਆਏ ਨਹੀਂ, ਮੈਨੂੰ ਕਹਿ ਕੇ ਗਏ ਮੈਂ ਹੁਣੇ ਹੀ ਆ ਜਾਨੀ, ਉਧਰੋਂ ਕੁੜੀ ਵੀ ਸੌਂ ਗਈ ਹੈ।
ਵੇਖ ਲਾ, ਹੁਣੇ ਕੀ ਆਣਾ ਸੀ, ਉਹ ਟਾਈਮ ਲੱਗ ਗਿਆ।
ਅੱਛਾ ਜੀ।
ਮੇਰੀ ਗੱਲ ਸੁਣ, ਇਹ ਕਿਰਨ ਕਿੰਨੇ ਵਜੇ ਆਈ ਆ?
ਕਿਰਨ ਤੇ ਅੱਜ ਲੇਟ ਆਈ ਜੇ, ਤੇ ਅੱਜ ਖੁਸ਼ਖਬਰੀ ਵਾਲੀ ਵੀ ਗੱਲ ਜੇ।
ਕੁਝ ਨੂੰ ਆਪਣੇ ਘਰਦਿਆਂ ਦਾ ਯਾਦ ਆ ਗਿਆ?
ਉਹ ਘਰ ਦੇ ਜਦੋਂ ਯਾਦ ਆਏਗੀ ਦੇਖੀ ਜਾਏਗੀ।
ਹਾਂ,
ਆਟੋ ਵਾਲਾ ਨਹੀਂ ਜੇ ਪਹੁੰਚਿਆ ਉੱਥੇ ਜਿਹੜਾ ਪੱਕਾ ਲਾਇਆ ਆ ਤੁਸੀਂ।
ਵੇਖ ਲਾ, ਉਹਨੇ ਮੈਨੂੰ 2000 ਕਿਹਾ ਸੀ ਤੇ ਮੈਂ ਉਹਨੂੰ ਕਿਹਾ ਤੂੰ 500 ਰੁਪਈਆ ਵੱਧ ਲੈ, 2500 ਰੁਪਈਆ ਮਹੀਨਾ ਦੇਣ ਡਈ ਆ, ਤੇ ਪਰ ਟਾਈਮ ਨਾਲ ਪਹੁੰਚਿਆ ਨਹੀਂ।
ਹੂੰ ਹੂੰ ਚੰਗਾ ਸਗੋਂ ਨਹੀਂ ਪਹੁੰਚਿਆ ਤੇ ਤੁਸੀਂ ਪੂਰੀ ਗੱਲ ਤੇ ਸੁਣੋ ਮੇਰੀ।
ਪਾਗਲ ਹੈ ਤੂੰ? ਆਖੇ ਚੰਗਾ ਸਗੋਂ ਨਹੀਂ ਪਹੁੰਚਿਆ ਤਾਂ।
ਹਾਏ, ਅੱਗੇ ਮੈਨੂੰ ਭੈਣ ਜੀ ਪਾਗਲ ਕਹਿੰਦੇ, ਅੱਜ ਤੁਸੀਂ ਮੈਨੂੰ ਪਾਗਲ ਕਹੀ ਜਾਂਦੇ ਪਏ ਹੋ। ਪਹਿਲਾਂ ਮੇਰੀ ਗੱਲ ਸੁਣੋ, ਅੱਜ ਕੋਈ ਦੂਸਰਾ ਆਟੋ ਆਪੇ ਕਰਕੇ ਆਈ ਜੇ।
ਹਾਂ ਬੋਲ। ਹਾਂ ਹਾਂ, ਕਿਰਨ
ਹਾਂ, ਘਰ ਆਪਣੇ ਆਪ ਆਈ ਜੇ।
ਆਪਣੇ ਆਪ ਘਰ ਆਈ ਆ? ਸੱਚੀ?
ਹਾਂ, ਮੈਂ ਝੂਠ ਬੋਲਦੀ ਪਈ ਤੁਹਾਡੇ ਨਾਲ? ਤੇ ਮੈਨੂੰ ਕਹਿੰਦੀ, ਮੈਂ ਕਿਹਾ ਤੂੰ ਲੇਟ ਹੋ ਗਈ ਆ। ਕਹਿੰਦੀ ਚਾਚੀ ਜੀ ਅੱਜ ਮੇਰਾ ਆਟੋ ਵਾਲਾ ਆਇਆ ਨਹੀਂ ਤੇ ਮੈਂ ਆਪੇ ਆਟੋ ਕਰਕੇ। ਮੈਂ ਕਿਹਾ ਪੁੱਤਰ ਤੂੰ ਆਟੋ ਵਾਲਾ ਕਰਕੇ ਕਿਸ ਤਰ੍ਹਾਂ ਆਈ ਆ? ਕਹਿੰਦੀ ਮੈਂ ਨਾ ਥੋੜੀ ਥੋੜੀਆਂ ਨਾ ਨਿਸ਼ਾਨੀਆਂ ਯਾਦ ਰੱਖੀਆਂ ਈ। ਮੈਂ ਕਿਹਾ ਪੁੱਤ ਜੇ ਤੈਨੂੰ ਕੋਈ ਲੈ ਜਾਂਦਾ? ਕਹਿੰਦੀ ਨਹੀਂ, ਮੈਨੂੰ ਕਿਸੇ ਨੇ ਐਵੇਂ ਲੈ ਨਹੀਂ, ਉਹਨੂੰ ਮੈਂ ਰਸਤਾ ਦੱਸੀ ਗਈ, ਦੱਸੀ ਗਈ ਤੇ ਆ ਗਿਆ, ਤੇ ਆਪਣੇ ਆਪ ਉਹ ਘਰ ਆ ਗਈ ਜੇ।
ਚੱਲ ਵਧੀਆ ਹੋ ਗਿਆ ਹੁਣ।
ਹਾਂ, ਤੇ ਚਲੋ ਮੇਰੀ ਹੁਣ ਤੁਸੀਂ ਉਹ ਮੇਰੀ ਗੱਲ ਹੁਣ ਤੁਸੀਂ ਮੇਰੀ ਸੁਣੀ ਜਾਓ ਬਸ।
ਹਾਂ
ਜਿੱਥੇ ਭੈਣ ਜੀ ਅਸੀਂ ਇੰਨਾ ਕੁਛ ਕੀਤਾ ਵਾ ਤੇ ਕੁੜੀ ਨੂੰ ਇੱਕ ਮੋਬਾਈਲ ਨਾ ਲੈ ਦੇਈਏ,
ਹਾਂ, ਇਹ ਗੱਲ ਤਾਂ ਤੂੰ ਸਹੀ ਕਹੀ ਆ, ਮੋਬਾਈਲ ਨੂੰ ਲੈ ਕੇ ਦੇਣਾ ਚਾਹੀਦਾ।
ਹਨਾ? ਹਾਂ, ਹਾਂਜੀ,
ਜਿਸ ਤਰ੍ਹਾਂ ਅੱਜ ਹੋ ਗਿਆ, ਗਾਂਹ ਵੀ ਹੋ ਸਕਦਾ। ਬੱਚਾ ਫੋਨ ਕਰਕੇ ਸਾਨੂੰ ਦੱਸ ਤੇ ਸਕਦਾ ਨਾ ਕਿ ਮੈਨੂੰ ਆ ਕੇ ਲੈ ਜਾਓ ਜਾਂ ਕੋਈ ਚੀਜ਼ ਮੇਰੇ ਤੱਕ ਨਹੀਂ ਪਹੁੰਚੀ ਹੈਗੀ।
ਹੋ ਸਕਦਾ, ਦੱਸ ਸਕਦਾ। ਭਾਵੇਂ ਨਾ ਜ਼ਿਆਦਾ ਮਹਿੰਗਾ ਨਹੀਂ ਲਵਾਂਗੇ, ਛੋਟਾ ਮੋਟਾ ਨੂੰ ਮੋਬਾਈਲ ਲੈ ਕੇ ਦੇਈਏ ਕੁੜੀ ਨੂੰ, ਲੋੜ ਹੈਗੀ ਜੇ ਉਹਨੂੰ ਹੁਣ ਕੁੜੀ ਨੂੰ।
ਮੰਜੂ, ਸਾਰੇ ਪਰਿਵਾਰ ਨੇ ਤਾਂ ਅੱਗੇ ਮੇਰਾ ਬਹੁਤ ਸਾਥ ਦਿੱਤਾ। ਮੇਰਾ ਤੇ ਮਨ ਵੈਸੇ ਕਰਨ ਡਿਆ ਕਿ ਉਹਨੂੰ ਐਕਟਿਵਾ ਲੈ ਦਈਏ, ਉਹਨੂੰ ਜਾਚ ਸਿਖਾ ਦਈਏ।
ਤੇ ਲੈ ਦੋ, ਤੇ ਨਾਲੇ ਸਾਨੂੰ ਵੀ ਸੌਖ ਹੋ ਜਾਏਗੀ, ਅਸੀਂ ਬਹਿ ਕੇ ਚਲੇ ਜਾਵਾਂ ਘਰ।
ਜਿਹੜੀ ਅੰਦਰ ਤਾੜਕਾ ਬੈਠੀ ਆ, ਉਹਦਾ ਕੀ ਕਰਾਂਗੇ?
ਉਹਦੀ ਗੱਲ ਛੱਡੋ, ਉਹਨੂੰ ਤੇ ਆਦਤ ਪਈ ਬੋਲਣ ਦੀ, ਥੋੜਾ ਹੋਰ ਬੋਲ ਲਏਗੀ ਫਿਰ ਸਾਂਭ ਲਵਾਂਗੇ, ਬੋਲਣ ਦੋ।
ਤੈਨੂੰ ਲੜਾਈ ਤੋਂ ਡਰ ਨਹੀਂ ਲੱਗਦਾ?
ਹਾਏ ਹਾਏ, ਤਿੰਨ ਜਣੀਆਂ ਨਾਲ ਇੱਕ ਜਣਾ ਲੜਦਾ ਪਿਆ ਨਾ, 10 ਜਣੇ ਥੋੜੀ ਲੜਨ। 10 ਲੜਦੇ ਹੋਣ ਨਾ ਤੇ ਫਿਰ ਇੱਕ ਬੰਦਾ ਕੁਛ ਨਹੀਂ ਕਰ ਸਕਦਾ, ਤੇ ਇੱਕ ਬੰਦਾ ਲੜਦਾ ਪਿਆ, 10 ਜਣੇ ਤੇ ਸਾਡੇ ਨਾਲ ਹੀ ਆ ਨਾ, ਲੈ ਦਿੰਨੇ ਆ, ਬਾਕੀ ਆਪੇ ਦੇਖੀ ਜਾਏਗੀ। ਚਲ ਆ ਜਾਓ ਹੁਣ।
ਚੱਲ ਆ ਜਾ, ਆ ਜਾ।